ਮੁੱਖ ਮੰਤਰੀ ਭਗਵੰਤ ਮਾਨ ਦੇ ਚੈਲੰਜ ਨੂੰ ਕਬੂਲਦਿਆਂ jalandhar west ਤੋਂ ਭਾਜਪਾ ਉਮੀਦਵਾਰ ਅਤੇ ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਅੱਜ ਲੋਕ ਕਚਹਿਰੀ ਲਾ ਕੇ ਹਾਜ਼ਰ ਹੋ ਗਏ। ਮੰਚ ਸਜਾ ਕੇ ਇੱਕ ਵੱਡੀ ਕੁਰਸੀ ਮੁੱਖ ਮੰਤਰੀ ਦੇ ਨਾਂ ਵਾਲੀ ਖਾਲੀ ਰੱਖੀ ਅਤੇ ਛੋਟੀ ਉੱਪਰ ਉਹ ਆਪ ਬੈਠ ਗਏ। ਕੁਝ ਦੇਰ ਮੁੱਖ ਮੰਤਰੀ ਦੀ ਉਡੀਕ ਕਰਨ ਤੋਂ ਬਾਅਦ ਉਹਨਾਂ ਹੱਥ ਵਿੱਚ pendrive ਲੈ ਕੇ ਇੱਕ-ਇੱਕ ਕਰਕੇ ਦੋਸ਼ ਲਾਉਣੇ ਸ਼ੁਰੂ ਕਰ ਦਿੱਤੇ। ਇਸ ਵਿੱਚ ਉਹਨਾਂ ਮੁੱਖ ਮੰਤਰੀ ਦੇ ਪਰਿਵਾਰ ਦੇ ਨਾਲ ਕਈ ਹੋਰ ਲਪੇਟ ਲਏ। ਅਜਿਹਾ ਕਰਦੇ ਹੋਏ ਸ਼ੀਤਲ ਅੰਗੁਰਾਲ ਰੋ ਵੀ ਪਏ। ਉਹਨਾਂ ਆਪਣੀ ਧੀ ਅਤੇ ਪਤਨੀ ਨੂੰ ਵੀ ਨਾਲ ਰੱਖਿਆ ਅਤੇ ਪਾਕਿਸਤਾਨ ਤੋਂ ਫੋਨ ਰਾਹੀਂ ਧਮਕੀਆਂ ਮਿਲਣ ਦੇ ਗੰਭੀਰ ਅਤੇ ਸੰਗੀਨ ਇਲਜ਼ਾਮ ਲਾਏ। ਜਦੋਂ ਸ਼ੀਤਲ ਅੰਗੁਰਾਲ ਨੇ ਲੈਣ ਦੇਣ ਦੀ ਰਿਕਾਰਡਿੰਗ ਅਤੇ ਹੋਰ ਸਬੂਤ ਹੋਣ ਦੀ ਗੱਲ ਕੀਤੀ ਸੀ ਤਾਂ ਇਸ ਨੂੰ ਬਹੁਤੀ ਗੰਭੀਰਤਾ ਨਾਲ ਨਹੀਂ ਲਿਆ ਗਿਆ। ਫਿਰ ਉਹਨਾਂ ਪੰਜ ਜੁਲਾਈ ਨੂੰ ਇਹ ਸਬੂਤ ਜਨਤਕ ਕਰਨ ਦੀ ਗੱਲ ਆਖੀ। ਮੁੱਖ ਮੰਤਰੀ ਦੀ ਕੱਲ੍ਹ ਵਾਲੀ ਜਲੰਧਰ ਫੇਰੀ ਅਤੇ ਰੋਡ ਸ਼ੋਅ ਦੌਰਾਨ ਇਹ ਤਾਰੀਖ ਨਾ ਉਡੀਕਣ ਦੀ ਆਖੀ ਗੱਲ ਨੂੰ ਆਧਾਰ ਬਣਾ ਕੇ ਸ਼ੀਤਲ ਅੰਗੁਰਾਲ ਅੱਜ ਹੀ ਹਾਜ਼ਰ ਹੋ ਗਏ। ਹੈਰਾਨੀ ਇਸ ਮੌਕੇ ਉਹਨਾਂ ਵੱਲੋਂ ਲਾਏ ਦੋਸ਼ਾਂ ਤੋਂ ਨਹੀਂ, ਸਗੋਂ ਅਜਿਹਾ ਕਰਨ ਸਮੇਂ ਮੌਜੂਦ ਰਹੀ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੂੰ ਲੈ ਕੇ ਹੈ। ਸਾਬਕਾ ਮੰਤਰੀ ਮਨੋਰੰਜਨ ਕਾਲੀਆ, ਬਨੀਤ ਜੋਸ਼ੀ ਸਮੇਤ ਕਈ ਭਾਜਪਾ ਆਗੂ ਇਸ ਮੌਕੇ ਮੌਜੂਦ ਸਨ। ਇਹ ਮੰਚ ਉਸੇ ਤਰ੍ਹਾਂ ਸਜਿਆ ਜਿਵੇਂ ਐਸਵਾਈਐਲ ਦੇ ਮੁੱਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਸਾਲ ਇੱਕ ਨਵੰਬਰ ਨੂੰ ਮੈਂ ਪੰਜਾਬ ਬੋਲਦਾ ਹਾਂ ਤਹਿਤ ਸਜਾਇਆ ਸੀ। ਸਥਾਨ ਸੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ludhiana ਅਤੇ ਮੁੱਖ ਮੰਤਰੀ ਦੇ ਨਾਲ ਹੋਰ ਕੁਰਸੀਆਂ ਲਾਈਆਂ ਹੋਈਆਂ ਸਨ। ਇਹਨਾਂ ਉੱਤੇ ਪ੍ਰਤਾਪ ਸਿੰਘ ਬਾਜਵਾ, ਸੁਖਬੀਰ ਸਿੰਘ ਬਾਦਲ ਅਤੇ ਹੋਰਾਂ ਦੇ ਨਾਂ ਲਿਖੇ ਹੋਏ ਸਨ, ਪਰ ਇਹਨਾਂ ਵਿੱਚੋਂ ਨਾ ਤਾਂ ਕੋਈ ਪਹੁੰਚਿਆ ਨਾ ਹੀ ਪਹੁੰਚਣਾ ਸੀ। ਪਰ ਇਸ ਦੇ ਬਾਵਜੂਦ ਮੁੱਖ ਮੰਤਰੀ ਭਗਵੰਤ ਮਾਨ ਨੇ ਡੇਢ ਘੰਟੇ ਤੱਕ ਆਪਣਾ ਭਾਸ਼ਣ ਦਿੱਤਾ ਸੀ। ਅੱਜ ਵੀ ਪਤਾ ਸੀ ਕਿ ਮੁੱਖ ਮੰਤਰੀ ਨੇ ਨਹੀਂ ਪਹੁੰਚਣਾ, ਪਰ ਸ਼ੀਤਲ ਅੰਗੁਰਾਲ ਨੇ ਮੁੱਖ ਮੰਤਰੀ ਦੇ ਲਹਿਜੇ ਵਿੱਚ ਉਹਨਾਂ ਦਾ ਹੀ ਸਟਾਈਲ ਦੁਹਰਾਇਆ। ਜਿੱਥੋਂ ਤੱਕ ਸ਼ੀਤਲ ਅੰਗੁਰਾਲ ਦਾ ਸਵਾਲ ਹੈ ਤਾਂ ਉਹਨਾਂ ਅਜਿਹਾ ਪਹਿਲੀ ਵਾਰ ਨਹੀਂ ਕੀਤਾ। ਉਹ ਇੱਕ ਵਾਰ ਪਹਿਲਾਂ ਵੀ ਹਸਪਤਾਲ ਦੀ ਘਟਨਾ ਵਿੱਚ ਅਜਿਹਾ ਕਰ ਚੁੱਕੇ ਨੇ। ਉਂਝ ਉਹਨਾਂ ਦਾ ਵਿਵਾਦਾਂ ਨਾਲ ਵੀ ਪੁਰਾਣਾ ਰਿਸ਼ਤਾ ਏ। ਪਰ ਵਿਚਾਰਨ ਵਾਲੀ ਗੱਲ ਇੱਥੇ ਇਹੋ ਹੈ ਕਿ ਜੇ ਇਸ ਮੌਕੇ ਭਾਜਪਾ ਦੇ ਸੀਨੀਅਰ ਆਗੂ ਹਾਜ਼ਰ ਰਹੇ ਤਾਂ ਉਹਨਾਂ ਲਾਜ਼ਮੀ ਸ਼ੀਤਲ ਅੰਗੁਰਾਲ ਦੇ ਸੰਗੀਨ ਦੋਸ਼ਾਂ ਨੂੰ ਘੋਖਿਆ ਹੋਵੇਗਾ। ਇਹਨਾਂ ਵਿੱਚ ਕੁਝ ਦਮ ਲੱਗਣ ਉੱਤੇ ਹੀ ਉਹ ਦੋਸ਼ ਲਾਉਣ ਮੌਕੇ ਹਾਜ਼ਰ ਰਹੇ। ਭਾਜਪਾ ਦੇ ਇਹ ਸੀਨੀਅਰ ਲੀਡਰ ਆਪ ਭਾਵੇਂ ਇੱਕ ਸ਼ਬਦ ਨਹੀਂ ਬੋਲੇ, ਪਰ ਉਹਨਾਂ ਦੀ ਮੌਜੂਦਗੀ ਬਹੁਤ ਕੁਝ ਕਹਿ ਰਹੀ ਸੀ। ਸ਼ੀਤਲ ਅੰਗੁਰਾਲ ਨੇ ਬੇਬਾਕੀ ਨਾਲ ਮੁੱਖ ਮੰਤਰੀ, ਉਹਨਾਂ ਦੇ ਪਰਿਵਾਰ, ਹੋਰ ਮੰਤਰੀਆਂ, ਜਲੰਧਰ ਦੀ ਉੱਘੀ ਹਸਤੀ, ਵਿਧਾਇਕ ਸਮੇਤ ਕਈਆਂ ਨੂੰ ਕਈ ਕਿਸਮ ਦੇ ਦੋਸ਼ਾਂ ਨਾਲ ਘੇਰਿਆ। ਖੁਦ ਵਿਵਾਦਾਂ ਅਤੇ ਕਈ ਕੇਸਾਂ ਵਿੱਚ ਉਲਝੇ ਹੋਏ ਸ਼ੀਤਲ ਅੰਗੁਰਾਲ ਵਿੱਚ ਸ਼ਤੀਰੀਆਂ ਨੂੰ ਜੱਫੇ ਪਾਉਣ ਵਾਲੀ ਇਹ ਸ਼ਕਤੀ ਬਿਨਾਂ ਸ਼ੱਕ ਭਾਰਤੀ ਜਨਤਾ ਪਾਰਟੀ ਤੋਂ ਮਿਲੀ ਹੋਏਗੀ। ਜਿਸ pendrive ਵਿੱਚ ਰਿਕਾਰਡਿੰਗ ਦੀ ਉਹ ਬਾਰ-ਬਾਰ ਗੱਲ ਕਰਦੇ ਰਹੇ, ਉਸ ਵਿੱਚ ਉਹਨਾਂ ਲੈਣ ਦੇਣ ਦੀ ਰਿਕਾਰਡਿੰਗ ਹੋਣ ਦੇ ਨਾਲ ਹੋਰ ਕਈ ਸਬੂਤ ਹੋਣ ਦਾ ਵੀ ਦਾਅਵਾ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਹਾਕਮ ਧਿਰ ਦੇ ਆਗੂਆਂ ਖਿਲਾਫ ਇੱਕ ਅੱਧੀ ਰਿਕਾਰਡਿੰਗ ਨਹੀਂ, ਸਗੋਂ ਚਾਲੀ ਰਿਕਾਰਡਿੰਗਾਂ ਮੌਜੂਦ ਨੇ, ਜਿਨ੍ਹਾਂ ਵਿੱਚ ਸੱਟੇਬਾਜ਼ੀ, ਲਾਟਰੀ, ਜੂਏ ਸਮੇਤ ਹੋਰ ਗੈਰ ਕਾਨੂੰਨੀ ਕਾਰੋਬਾਰ ਵਿੱਚ ਲੱਗੇ ਲੋਕਾਂ ਤੋਂ ਕਰੋੜਾਂ ਰੁਪਏ ਦੀ ਵਸੂਲੀ ਦਾ ਜ਼ਿਕਰ ਹੈ। ਸ਼ੀਤਲ ਅੰਗੁਰਾਲ ਤੋਂ ਬਾਅਦ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਨੇ ਵੀ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਨਿਸ਼ਾਨਾ ਸਾਧਿਆ ਅਤੇ aam aadmi party ਦੇ ਵਿਧਾਇਕ ਰਮਨ ਅਰੋੜਾ ਉੱਤੇ ਲੱਗੇ ਦੋਸ਼ਾਂ ਦੀ ਵੀ ਚਰਚਾ ਕੀਤੀ। ਚੰਨੀ ਨੇ ਆਖਿਆ ਕਿ ਸ਼ੀਤਲ ਅੰਗੁਰਾਲ ਨੇ ਜੋ aam aadmi party ਦੀ ਸਰਕਾਰ, ਮੁੱਖ ਮੰਤਰੀ ਦੇ ਪਰਿਵਾਰ ਅਤੇ ਵਿਧਾਇਕ ਉੱਤੇ ਸੰਗੀਨ ਦੋਸ਼ ਲਾਏ ਨੇ, ਉਹਨਾਂ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। ਫਿਰ ਉਹਨਾਂ ਸ਼ੀਤਲ ਅੰਗੁਰਾਲ ਨੂੰ ਪਾਕਿਸਤਾਨ ਤੋਂ ਧਮਕੀ ਆਉਣ ਨੂੰ ਬੇਹੱਦ ਗੰਭੀਰ ਦੱਸਿਆ ਅਤੇ ਆਖਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਦੋਸ਼ਾਂ ਦਾ ਜਵਾਬ ਦੇਣ। ਦੇਖੋ ਸ਼ੀਤਲ ਅੰਗੁਰਾਲ ਨੇ ਅੱਜ ਜਨਤਕ ਤੌਰ ਤੇ ਕਿਹੜੇ ਦੋਸ਼ ਲਾਏ ਅਤੇ ਹੋਰ ਕਿਹੜੀਆਂ ਗੱਲਾਂ ਆਖੀਆਂ।
ਮੈਂ ਜਿਹੜਾ ਚੈਲੰਜ ਹੈ ਉਹ ਐਕਸੈਪਟ ਕੀਤਾ। ਅੱਜ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਸੀ ਕਿ ਮੈਂ ਦੋ ਵਜੇ ਬਾਬੂ ਜਗਜੀਵਨ ਰਾਮ ਚੌਂਕ ਦੇ ਵਿੱਚ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਤੁਹਾਡੇ ਪਰਿਵਾਰ ਵਾਲੇ, ਤੁਹਾਡੇ ਹਲਕੇ ਦੇ ਐਮਐਲਏ ਬਾਰੇ, ਤੁਹਾਡਾ ਇੱਕ ਨਕਲੀ ਐਡਵਾਈਜ਼ਰ ਜਿਹੜਾ ਕਹਿੰਦਾ ਮੈਂ ਦਿੱਲੀ ਦੀ ਸਰਕਾਰ ਦਾ ਐਡਵਾਈਜ਼ਰ ਹਾਂ, ਉਹਨਾਂ ਦੇ ਐਵੀਡੈਂਸ ਤੁਹਾਡੀ ਕੁਰਸੀ ਤੇ ਰੱਖ ਕੇ ਤੁਹਾਡਾ ਇੰਤਜ਼ਾਰ ਕਰ ਰਿਹਾ ਸੀ, ਤੁਸੀਂ ਨਹੀਂ ਆਏ। ਇੱਥੋਂ ਪਤਾ ਲੱਗਦਾ ਕਿ ਅੱਜ ਮਾਫੀਆ ਦਾ ਜਿਹੜਾ ਰਾਜ ਆ ਪੰਜਾਬ 'ਚ, ਉਹਨੂੰ ਮੁੱਖ ਮੰਤਰੀ ਸਪੋਰਟ ਕਰ ਰਿਹਾ। ਇੱਥੋਂ ਪਤਾ ਲੱਗ ਰਿਹਾ ਕਿ ਅੱਜ ਜਿਹੜੇ ਇਹਨਾਂ ਦੇ ਐਮਐਲਏ ਕਰਪਸ਼ਨ ਕਰ ਰਹੇ ਆ, ਅੱਜ ਉਹਨਾਂ ਨੂੰ ਸਪੋਰਟ ਮੁੱਖ ਮੰਤਰੀ ਕਰ ਰਿਹਾ। ਅਗਰ ਮੁੱਖ ਮੰਤਰੀ ਕਹਿੰਦੇ ਕਿ ਮੈਂ ਇਮਾਨਦਾਰ ਸੀ, ਮੇਰੀ ਪਾਰਟੀ ਇਮਾਨਦਾਰ ਹੈ, ਤੇ ਤੁਹਾਨੂੰ ਅੱਜ ਇੱਥੇ ਆ ਕੇ ਇਹ ਜਿਹੜੇ ਮੇਰੇ ਐਵੀਡੈਂਸ ਹੈ ਉਹ ਲੈ ਕੇ ਜਾਣੇ ਚਾਹੀਦੇ ਸੀ, ਕਿਉਂਕਿ ਇਹ ਜਿਹੜਾ ਐਵੀਡੈਂਸ ਹੈ ਇਹ ਬਹੁਤ ਕੀਮਤੀ ਹੈ। ਇਹਦੇ ਵਿੱਚ ਗਰੀਬਾਂ ਦੇ ਖੂਨ ਪਸੀਨੇ ਦੀ ਕਮਾਈ ਜਿਹੜੀ ਅੱਜ ਐਮਐਲਏ ਲੁੱਟ ਰਿਹਾ ਦੋਨੋਂ ਹੱਥਾਂ ਦੇ ਨਾਲ, ਉਹ ਕਮਾਈ ਜੋ ਕਹਿ ਰਿਹਾ ਕਿ ਮੈਂ ਤੁਹਾਡੇ ਪਰਿਵਾਰ ਨੂੰ ਦੇਣਾ, ਇਹ ਮੈਂ ਨਹੀਂ ਕਹਿ ਰਿਹਾ, ਇਹ ਰਮਨ ਅਰੋੜਾ ਐਮਐਲਏ ਸੈਂਟਰ ਕਹਿ ਰਿਹਾ। ਇਹਦਾ ਜਵਾਬ ਦਿਓ, ਤੁਸੀਂ ਨਹੀਂ ਪਹੁੰਚੇ। ਮੈਂ ਮੀਡੀਆ ਦੇ ਮਾਧਿਅਮ ਨਾਲ ਪੁੱਛਣਾ ਚਾਹੁੰਦਾ ਕਿ ਜਿਹੜੀ ਇਹ ਜਿਹੜੀਆਂ ਰਿਕਾਰਡਿੰਗ ਹੈ, ਇਸ ਰਿਕਾਰਡਿੰਗ ਦੇ ਉੱਤੇ ਕੀ ਕਾਰਵਾਈ ਕਰੋਗੇ? ਇਸ ਡੱਬੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਦਾ ਜਿਹੜਾ ਗਿਫਟ ਹੈ ਇਹ ਮੈਂ ਉਹਨਾਂ ਤੱਕ ਪਹੁੰਚਾਵਾਂਗਾ। ਅਗਰ ਉਹ ਨਹੀਂ ਆ ਸਕੇ, ਮੈਂ ਇਸ ਗੱਲ ਦੀ ਵੀ ਇਸ ਗੱਲ ਦੀ ਵੀ ਸ਼ੋਰਟੀ ਲੈ ਕੇ ਜਾ ਰਿਹਾ, ਮੈਂ ਚੱਲ ਕੇ ਜੀ ਦੇਣ ਨੂੰ ਤਿਆਰ ਹਾਂ। ਮੁੱਖ ਮੰਤਰੀ ਦੱਸ ਦੇਵੇ ਕਿੱਥੇ ਆ ਕੇ ਦੇਣੀ ਹੈ, ਮੈਂ ਫਿਰ ਵੀ ਜਾ ਕੇ ਦੇਣ ਨੂੰ ਤਿਆਰ ਹਾਂ। ਇਹ ਕੱਲ ਰਾਤ ਨੂੰ ਵੀ ਮੈਂ pendrive ਦਿਖਾਈ ਸੀ ਫੋਟੋ ਦੇ ਮਾਧਿਅਮ ਦੇ ਨਾਲ। ਇਹ pendrive ਮੈਂ ਪੈਕਿੰਗ ਕਰਕੇ ਅਗਰ ਕਿਉਂਕਿ ਪਹਿਲੇ ਵੀ ਕਈ ਰਿਕਾਰਡਿੰਗਾਂ ਆਈਆਂ, ਕਈ ਇਸ ਪੰਜਾਬ ਦੇ ਹਿਦਾਇਤੀ ਜਿਹੜੇ ਪੰਜਾਬ ਦੀ ਆਵਾਜ਼ ਬਣ ਕੇ ਪੰਜਾਬ ਦਾ ਦਰਦ ਲੈ ਕੇ ਕਈ ਵਾਰ ਤੁਹਾਨੂੰ ਪਤਾ ਹੈ ਇਹਨਾਂ ਦੇ ਮਿਨਿਸਟਰ ਲਾਲਚੰਦ ਕਟਾਰੂ ਦੀ ਵੀ ਇਦਾਂ ਹੀ pendrive ਗਈ ਸੀ। ਇਦਾਂ ਹੀ pendrive ਜਿਹੜਾ ਨਾਲ ਦੇ ਹਲਕੇ ਤੋਂ ਮਿਨਿਸਟਰ ਸਰਦਾਰ ਪ੍ਰਕਾਸ਼ ਸਿੰਘ। ਮੈਂ ਚਾਹੁੰਦਾ ਕਿ ਇਹ pendrive ਉਹਨਾਂ ਵਰਗੀ ਜਾ ਕੇ ਕਿਸੇ ਸੰਦੂਕ ਦੇ ਥੱਲੇ ਜਾ ਕੇ ਦੱਬ ਨਾ ਜਾਵੇ। ਇਸ ਕਰਕੇ ਮੈਂ ਅੱਜ ਆਪਣੀ ਪਾਰਟੀ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਇਹਨਾਂ ਦੇ ਚਰਨਾਂ 'ਚ ਨਮਨ ਕਰਨਾ ਚਾਹੁੰਦਾ ਕਿ ਇਸ ਜਿਹੜੀ pendrive ਦੀ ਜਾਂਚ ਵੱਡੇ ਤੋਂ ਵੱਡੇ ਅਧਿਕਾਰੀ ਕੋਲੋਂ ਕਰਾਈ ਜਾਵੇ। ਮੈਨੂੰ ਇਸ ਗੱਲ ਦੀ ਗਰੰਟੀ, ਇਸ ਗੱਲ ਦਾ ਵਿਸ਼ਵਾਸ ਅੱਜ ਪਾਰਟੀ ਦੇ ਮੇਰੇ ਸੀਨੀਅਰ ਲੋਕ ਦੇ ਕੇ ਜਾਣ ਕਿ ਜਿਹੜੀ ਇਹ pendrive ਹੈ, ਇਹ ਲੀਗਲ ਤਰੀਕੇ ਦੇ ਨਾਲ ਕਿੱਦਾਂ ਕਾਰਵਾਈ ਕਰਨੀ ਹੈ, ਕਿਉਂਕਿ ਅਗਰ ਅਸੀਂ ਅੱਜ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਤੇ ਇਹ ਮੇਰੇ ਪੰਜਾਬ ਨੂੰ ਰਹਿੰਦਾ ਖਹਿੰਦਾ ਲੁੱਟ ਕੇ ਲੈ ਜਾਣਗੇ। ਦੋਸਤੋ, ਅਗਰ ਮੈਂ ਕਿਸੇ ਗੱਲ ਤੋਂ ਮੁਕਰਾਂ, ਮੈਂ ਕਿਸੇ ਗੱਲ ਤੋਂ ਅਗਰ ਮੈਂ ਜਿਹੜੇ ਐਵੀਡੈਂਸ ਨਹੀਂ ਦੇ ਸਕਿਆ, ਜੇ ਮੇਰੇ ਵਿੱਚ ਕੋਈ ਕਮੀ ਹੋਈ ਤੇ ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਜਿੰਨੀ ਮਰਜ਼ੀ ਸਖਤ ਤੋਂ ਸਖਤ ਕਾਰਵਾਈ ਮੇਰੇ ਉੱਤੇ ਕਰ ਦਿਓ, ਮੈਂ ਜੇਲ੍ਹ ਜਾਣ ਨੂੰ ਵੀ ਤਿਆਰ ਬੈਠਾ। ਕਿ ਕੱਲ ਇਸੇ ਰੋਡ ਦੇ ਉੱਤੇ ਕਿ ਮੈਂ ਇਸ jalandhar west ਨੂੰ, ਇਸ ਜਲੰਧਰ ਸ਼ਹਿਰ ਨੂੰ ਬਚਾਉਣ ਦੇ ਲਈ ਇੱਕ ਅਪੀਲ ਕੀਤੀ ਸੀ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਮੇਰੇ ਪਰਿਵਾਰ, ਮੇਰੇ ਉੱਤੇ, ਮੇਰੇ ਸਾਥੀਆਂ ਦੇ ਉੱਤੇ ਬੜੇ ਗਲਤ ਗਲਤ ਇਲਜ਼ਾਮ ਲਗਾ ਰਹੇ ਹੋ ਇੱਕ ਵੋਟ ਦੇ ਖਾਤਰ। ਇੱਕ ਵੋਟ ਦੇ ਖਾਤਰ ਤੁਸੀਂ ਮੇਰੇ ਪਰਿਵਾਰ ਨੂੰ ਭੰਡਣ ਦੀ ਕੋਸ਼ਿਸ਼ ਕਰ ਰਹੇ ਹੋ, ਮੇਰੇ ਪਰਿਵਾਰ ਦਾ ਨਿੱਜੀ ਨੁਕਸਾਨ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਤੁਸੀਂ ਆਪਣੀ ਨਲਾਇਕੀ ਨਹੀਂ ਸ਼ੋਅ ਕਰ ਰਹੇ ਕਿ ਮੇਰੀ ਵੀ ਗਲਤੀ ਹੈ, ਮੇਰੀ ਵੀ ਸਰਕਾਰ ਦੀ ਕੋਈ ਗਲਤੀ ਹੈ ਕਿ ਜਿਹੜੇ ਮੁਖੀਆ, ਜਿਹੜੇ ਲੋਕ ਮੈਂ ਇੱਥੇ ਬਿਠਾਏ ਹੋਏ ਹੈ, ਉਹ ਅੱਜ ਜਲੰਧਰ ਨੂੰ ਦੋਨੋਂ ਹੱਥਾਂ ਨਾਲ ਲੁੱਟ ਰਹੇ ਆ। ਅੱਜ ਗੱਲ ਕਰਾਂ ਮੈਂ ਲਾਟਰੀ ਦੀ, ਗੱਲ ਕਰਾਂ ਦੜੇ ਸੱਟੇ ਦੀ, ਗੱਲ ਕਰਾਂ ਮਾਫੀਆ ਦੀ, ਇਹ ਸਾਰਾ ਕੁਝ ਅੱਜ ਉਹਨਾਂ ਦੇ ਲੋਕ ਜਿਹੜੇ ਚਲਾ ਰਹੇ ਆ। ਉਹਨਾਂ ਨੇ ਕਿਹਾ ਕਿ sheetal angural ਨੇ ਕਿਹਾ ਕਿ ਪੰਜ ਤਰੀਕ ਨੂੰ ਮੈਂ ਲਾਈਵ ਹੋ ਗਏ, ਜਿਹੜੇ ਮੇਰੇ ਕੋਲ ਐਵੀਡੈਂਸ ਹੈ, ਜਿਹੜੇ ਐਵੀਡੈਂਸ ਇਹਨਾਂ ਦਾ ਪਰਿਵਾਰ, ਇਹਨਾਂ ਦੇ ਐਮਐਲਏ ਅੱਜ ਜੋ ਹਾਲਾਤ ਮੇਰੇ ਪੰਜਾਬ ਦੇ ਬਣਾਏ ਹੋਏ ਹੈ, ਦੋਨੋਂ ਹੱਥਾਂ ਨਾਲ ਲੁੱਟ ਰਹੇ ਹੈ। ਇਹ ਮੈਂ ਨਹੀਂ ਕਹਿ ਰਿਹਾ, ਨਾ ਕੋਈ ਮੇਰਾ ਆਪਣਾ ਨਿੱਜੀ, ਭਾਜੀ ਮੈਨੂੰ ਬੋਲ ਤਾਂ ਦਿਓ ਬ੍ਰਦਰ ਜਾਨਾ, ਮੇਰਾ ਕੋਈ ਨਿੱਜੀ ਕੋਈ ਇਹ ਮੇਰੀ ਕੋਈ ਆਪਣੀ ਪਰਸਨਲ ਗੱਲ ਹੈ। ਇਹ ਇਹਨਾਂ ਦਾ ਐਮਐਲਏ, ਜਲੰਧਰ ਦਾ ਐਮਐਲਏ ਰਮਨ ਅਰੋੜਾ, ਜੋ ਜਲੰਧਰ ਤੋਂ ਸੈਂਟਰ ਤੋਂ ਐਮਐਲਏ ਹੈ, ਉਹ ਮੇਰੇ ਨਾਲ ਜੋ ਗੱਲ ਕਰ ਰਿਹਾ ਮੇਰੇ ਕੋਲ। ਜਾ ਪਿੱਛੇ ਹੋ ਜਾਓ ਦੋਨਾਂ, ਨੀਚੇ ਤੋਂ ਉਤਰੋ। ਜੋ ਮੇਰੇ ਕੋਲ ਐਵੀਡੈਂਸ ਹੈ, ਜੋ ਮੇਰੇ ਕੋਲ ਰਿਕਾਰਡਿੰਗ ਹੈ, ਉਹ ਇੱਕ ਬਹੁਤ ਇੰਪੋਰਟੈਂਟ ਐਵੀਡੈਂਸ ਹੈ। ਉਹਦੇ ਵਿੱਚ ਇਹਨਾਂ ਦੇ ਪਰਿਵਾਰ ਬਾਰੇ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਕੀ ਗੱਲ, ਮੈਂ ਵੀ ਇੱਕ ਐਮਐਲਏ ਸੀ ਤੁਹਾਡੇ ਹਲਕੇ ਦੇ ਵਿੱਚ, ਸਰਦਾਰ ਬਲਕਾਰ ਸਿੰਘ ਵੀ ਇੱਕ ਐਮਐਲਏ ਹੈ ਤੁਹਾਡੇ ਹਲਕੇ ਦੇ ਵਿੱਚ, ਇੰਦਰਜੀਤ ਕੌਰ ਮਾਨ ਜਿਹੜੀ ਨਕੋਦਰ ਦੀ ਐਮਐਲਏ ਹੈ। ਕੀ ਗੱਲ, ਕੱਲੇ ਰਮਨ ਅਰੋੜਾ ਜੀ ਦੇ ਘਰ ਹੀ ਤੁਹਾਡੇ ਭੈਣ ਜੀ ਕਿਉਂ ਆਉਂਦੇ ਆ? ਜੋ ਰਮਨ ਅਰੋੜਾ ਜੀ ਅੱਜ ਗੱਲਾਂ ਕਰ ਰਹੇ ਆ ਕਿ ਕਿਸ ਕਿਸ ਤਰੀਕੇ ਦੀਆਂ ਜਿਹੜੀਆਂ ਡੀਲਾਂ ਉਹ ਤੁਹਾਡੇ ਪਰਿਵਾਰ ਨਾਲ ਕਰਦੇ ਆ, ਇਹ ਤੁਸੀਂ ਰਮਨ ਅਰੋੜਾ ਜੀ ਕੋਲ ਪੁੱਛ ਸਕਦੇ ਹੋ। ਤੁਸੀਂ ਕੱਲ ਆਪਣੀ ਗਲਤੀ ਨਹੀਂ ਮੰਨੀ, ਇਹ ਨਹੀਂ ਕਿਹਾ ਕਿ ਅਗਰ sheetal angural ਕੋਈ ਐਵੀਡੈਂਸ ਲੈ ਕੇ ਆਏਗਾ, ਮੈਂ ਆਪਣੇ ਐਮਐਲਏ ਦੇ ਖਿਲਾਫ ਕਾਰਵਾਈ ਕਰਾਂਗਾ। ਕੀ ਕਿਹਾ? ਇੱਥੇ ਇੱਕ ਉਹ ਸ਼ੀਤਲ ਜਿਹਾ ਕਹੀ ਜਾਂਦਾ, ਫੇਸਬੁੱਕ ਤੇ ਬੋਲੀ ਜਾਂਦਾ, ਉਹ ਜਿਹੜਾ ਤੂੰ ਕੱਲ ਕਰਨਾ ਅੱਜ ਕਰ, ਹੁਣੇ ਕਰ। ਸੀਐਮ ਸਾਹਿਬ, ਤੁਹਾਡੀ ਜਿਹੜੀ ਘਬਰਾਹਟ ਸੀ ਉਹ ਤੁਹਾਡੇ ਚਿਹਰੇ ਤੋਂ ਦਿਖਾਈ ਦੇ ਰਹੀ ਸੀ ਕਿ ਤੁਸੀਂ ਨਹੀਂ ਬੋਲ ਰਹੇ। ਤੁਹਾਡੇ ਵਿੱਚ ਦਸ ਤਰੀਕ ਜਿਹੜੀ ਜਨਤਾ ਨੇ ਫੈਸਲਾ ਕਰਨਾ ਹੈ, ਉਹ ਹਾਰ ਦਿਖਾਈ ਦੇ ਰਹੀ ਹੈ, ਹਾਰ, ਹਾਰ।